ਗਾਇਜ਼,
ਕਿੰਨਾ ਸੋਹਣਾ ਲੱਗਣ ਦੇ, ਬੜੇ ਜਹਾਜ਼ ਉੱਡਦੇ ਇੱਥੇ।
ਇੱਕ
ਏਅਰਪੋਰਟ ਏਅਰਪੋਰਟ ਤੇ ਲੱਗ ਗਿਆ।
ਆਪਾਂ ਇੱਥੇ ਏਅਰਪੋਰਟ ਹੈ ਲਾਗੇ।
ਤਿੰਨ ਮਿੰਟ ਦੀ ਸਰਵਿਸ ਹੈ।
ਇੱਥੇ ਆ।
ਹੀਥਰੋ।
ਅੱਛਾ, ਹੀਥਰੋ ਇੱਥੇ, ਆਪਾਂ ਇੱਥੋਂ ਚੜਨਾ ਹੈ ਜਾਂਦੇ ਬਾਕੀ।
ਓਕੇ।
ਲੰਡਨ ਸ਼ਹਿਰ ਦੇ ਨਜ਼ਾਰੇ ਵੇਖੋ ਕਿੰਨੇ ਸੋਹਣੇ। ਹੁਣ ਅਸੀਂ ਜਾਂਦੇ ਆ
ਐਲਿਜ਼ਾਬੈਥ ਰਾਣੀ ਦੇ ਮਹਿਲ ਵਿੱਚ।
ਮਹਿਲ ਵੇਖਣ ਚੱਲੇ ਆ, ਜਿੱਥੇ ਉਹ ਰਹਿੰਦੀ ਹੁੰਦੀ ਸੀ।
ਹਾਂ, ਮੈਂ ਵੇਖਣ ਚੱਲੇ ਵਿੱਚ ਵੀ। ਹੂੰ।
ਸਾਰੇ ਤੁਰੀ ਜਾਂਦੇ, ਤੁਰੀ ਜਾਂਦੇ।
ਇੰਗਲੈਂਡ ਦੀ ਕੁਈਨ ਹੀ ਉਹ।
ਹਾਂ, ਇੰਗਲੈਂਡ ਦੀ ਕੁਈਨ ਸੀ ਨਾ।
ਹਜੇ ਵੀ ਹੈਗੀ?
ਨਹੀਂ, ਹੁਣ ਮਰ ਗਈ ਵਿਚਾਰੀ।
ਹੂੰ।
ਸਾਰੇ ਉਹਦਾ ਮਹਿਲ ਵੇਖਣ ਜਾਂਦੇ ਆ, ਅਸੀਂ ਵੀ ਜਾਂਦੇ ਆ, ਕੁਝ ਜਾਣੇ ਅੱਗੇ ਚਲ ਗਏ ਆ।
ਨਾਲ ਵੀ ਅੱਜ ਆਪਾਂ ਜਾਵਾਂਗੇ ਮੇਰੀ ਫੇਵਰਿਟ ਜਗ੍ਹਾ, ਜੋ ਕਿ ਮੈਂ ਇੰਗਲੈਂਡ 'ਚ ਵੇਖਣ ਆਈ ਹਾਂ।
ਕਿਹੜੀ? ਬ੍ਰਿਜ।
London bridge.
ਹਾਂ,
ਵੀ ਚਲੋ, ਪਤਾ ਨਹੀਂ।
ਆ ਗੇਟ ਹੈਗਾ ਵਾ, ਅੰਦਰ ਵੀ ਜਾ ਸਕਦੇ ਆ ਜਾਂਦੇ ਆਪਾਂ।
I think ਯਾ ਲਾਈਨ ਲਗਾ।
ਹਾਂ, ਸਾਰੇ ਜਾਣਦੇ ਆ। ਆ ਰਾਣੀ ਦਾ ਮਹਿਲ ਹੈ, ਜਿੱਥੇ ਰਾਣੀ ਰਹਿੰਦੀ ਹੁੰਦੀ ਸੀਗੀ। ਯਾ ਤੇ ਸਾਰੇ ਲੋਕ ਵੇਖਣ ਹੀ ਆਏ ਆ।
ਸੋ ਹੁਣ ਅਸੀਂ ਪਹੁੰਚ ਗਏ ਹਾਂ ਬਕਿੰਘਮ ਪੈਲੇਸ, ਐਲਿਜ਼ਾਬੇਥ ਰਾਣੀ ਦਾ ਮਹਿਲ।
ਜਿਹੜਾ ਮਹਾਰਾ ਰਾਣੀ ਦਾ ਮਹਿਲ ਜਿਹੜਾ, ਉੱਥੇ ਪਹੁੰਚ ਗਏ।
ਇੱਥੇ ਰਾਣੀ ਰਹਿੰਦੀ ਆ, ਅਜੇ ਵੀ ਉਹਨਾਂ ਦਾ ਪਰਿਵਾਰ ਰਹਿੰਦਾ ਵਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾਓ ਜੀ ਸਾਰੇ।
ਸਤਿ ਸ਼੍ਰੀ ਅਕਾਲ।
ਹੁਣ ਅਸੀਂ ਚੱਲੇ ਆ, ਹੋਟਲ ਚੋਂ ਬਾਹਰ ਨਿਕਲ ਆਏ ਆ ਤੇ ਤੇ ਹੁਣ ਹਾਂ, ਉੱਥੇ ਜਾ ਕੇ ਤੁਹਾਨੂੰ ਮਿਲਦੇ ਹੁਣ।
ਹੁਣ ਅਸੀਂ ਜਾ ਰਹੇ ਹਾਂ ਸੈਂਟਰਲ ਲੰਡਨ।
ਸਤਿ ਸ਼੍ਰੀ ਅਕਾਲ ਸਾਰਿਆਂ, welcome ਕਰਦੇ ਤੁਹਾਡਾ ਆਪਣੇ YouTube channel Anhad Gill Vlogs।
ਚਲੋ ਹੁਣ ਚੱਲੀਏ। ਇੱਧਰ ਅਵਲ ਤੇ ਅਭੀ ਵੀ, ਓ ਸੌਰੀ, ਅਰਮਾਨ ਵੀ ਹੋ ਗਿਆ ਤਿਆਰ।
ਮੰਮਾ, ਤੁਸੀਂ ਇੰਨਾ ਲੇਟ ਹੋ ਗਏ। ਮੰਮਾ ਜੀ, ਮੰਮਾ, ਤੁਸੀਂ ਇੰਨਾ ਲੇਟ ਹੋ ਗਏ ਫਿਰ ਸਟਾਰਟ ਹੋ ਗਏ।
ਇਹ ਬਣ ਗਿਆ ਮਾਣੋ ਬਿੱਲੀ, ਮਾਣੋ ਬਿੱਲੀ,
ਹੁਣ ਅਸੀਂ ਲਿਫਟ ਦੀ ਵੇਟ ਕਰਨ ਦੇ ਆ। ਇੱਧਰ ਆ ਚੱਲੀ ਆਪਦੀ ਦੋ ਨੰਬਰ। ਕਿਹੜੀ ਪਹਿਲੋਂ ਆਊਗੀ, ਇੱਧਰਲੀ ਕਿ ਇੱਧਰਲੀ?
ਆ ਗਈ? ਨਹੀਂ, ਨਹੀਂ ਆ ਗਈ। ਹਾਂ,
ਅੰਨਾ ਲੈ ਅੰਨਾ ਲੈ ਅੰਨਾ।
ਦੋਵੇਂ ਆ ਗਏ।
ਹੁਣ ਅਸੀਂ ਆ ਗਏ ਲਿਫਟ ਦੇ ਵਿੱਚ, ਹੁਣ ਅਸੀਂ ਜਾ ਰਹੇ ਹਾਂ ਨੀਚੇ ਨੂੰ।
ਅਦੇ ਅਦੇ
ਉਹ ਮਾਣੋ ਬਿੱਲੀ।
ਆ ਜਾਓ ਬਾਹਰ ਹੁਣ, ਬੜੀ ਛੇਤੀ ਪਹੁੰਚ ਗਏ। ਆਪਣੇ ਅੱਧੇ ਬੰਦੇ ਪਹਿਲੋਂ ਚੱਲ ਗਏ ਆ।
ਓਏ।
ਓਏ ਓਏ, ਲੱਤ ਨੇ ਮਾਰਦਾ।
ਗਾਇਜ਼,
ਕਿੰਨਾ ਸੋਹਣਾ ਲੱਗਣ ਦੇ, ਬੜੇ ਜਹਾਜ਼ ਉੱਡਦੇ ਇੱਥੇ।
ਇੱਕ
ਏਅਰਪੋਰਟ ਏਅਰਪੋਰਟ ਤੇ ਲੱਗ ਗਿਆ।
ਆਪਾਂ ਇੱਥੇ ਏਅਰਪੋਰਟ ਹੈ ਲਾਗੇ।
ਤਿੰਨ ਮਿੰਟ ਦੀ ਸਰਵਿਸ ਹੈ।
ਇੱਥੇ ਆ।
ਹੀਥਰੋ।
ਅੱਛਾ, ਹੀਥਰੋ ਇੱਥੇ, ਆਪਾਂ ਇੱਥੋਂ ਚੜਨਾ ਹੈ ਜਾਂਦੇ ਬਾਕੀ। ਅਵਲ ਮਿੰਟ ਮਿੰਟ ਬਾਅਦ ਜਹਾਜ਼ ਚੜਨ ਦੇ ਇੱਥੋਂ। ਉਧਰ ਤਿੰਨ ਮਿੰਟ ਬਾਅਦ ਚੜਦੇ।
ਤਿੰਨ ਮਿੰਟ ਬਾਅਦ।
ਮੈਂ ਪਹਿਲਾਂ ਕਹਿੰਦੀ ਨਹੀਂ ਜਹਾਜ਼ਾਂ ਮੈਨੂੰ ਲੈ ਜਾ, ਉਹ ਲੈ ਆ
ਲੈ ਗਏ ਹੁਣ ਜਹਾਜ਼ ਤੈਨੂੰ।
ਤੇ ਜਹਾਜ਼ ਲੈ ਹੀ ਆਇਆ।
ਇੱਕ ਵਾਰ ਪਤਾ ਕੀ ਹੋਇਆ, ਵਿੰਮੀ ਨੇ ਨਾ, ਵਿੰਮੀ ਕਹਿੰਦੀ ਅਹ ਮੈਂ ਨਾ ਫੋਰਨ ਜਾਣਾ ਚਾਹੁੰ, ਮੈਂ ਜਹਾਜ਼ ਤੇ ਚੜ੍ਹਨਾ ਚਾਹੁੰਦੀ ਆ। ਇਹ ਨਾ ਇੰਡੀਆ ਇੱਕ ਗੁਰਦੁਆਰਾ ਆ, ਉ- ਉੱਥੇ ਆ ਕੇ ਜਾ ਕੇ ਨਾ ਮੱਥਾ ਟੇਕ ਕੇ ਆਈ ਹਨਾ। ਕਹਿੰਦੀ ਕਿ ਮੈਂ ਜਹਾਜ਼ ਦਾ ਹੂਟਾ ਲੈ ਲਾਂ। ਇਹਦੀ ਨਾ ਇਹਦੀ ਇੰਟਰਵਿਊ ਆ ਗਈ ਦਿੱਲੀ, ਦਿੱਲੀੋਂ ਤੋਂ ਉਹਨਾਂ ਨੇ ਰਾਤੋਂ ਰਾਤ ਇੰਟਰਵਿਊ ਚੇਂਜ ਕਰਤੀ ਹੈਦਰਾਬਾਦ, ਇਹਨੂੰ ਫਲਾਈਟ ਲੈ ਕੇ ਹੈਦਰਾਬਾਦ ਚਲੀ ਗਈ।
ਜਹਾਜ਼ ਚੜ ਗਈ ਮਿੰਟੋ ਮਿੰਟ।
ਜਾਣੀ ਕਿ ਰੱਬ ਨੇ ਉਹਦੀ ਅਰਦਾਸ ਪੂਰੀ ਕਰ ਦਿੱਤੀ ਤੇ ਜਹਾਜ਼ ਦਾ ਹੂਟਾ ਲੈ ਲਿਆ।
ਤੁਸੀਂ ਤੁਸੀਂ ਦੀਦੀ ਉਹਨੂੰ ਕਿਹਾ ਸੀ ਨਾ ਸੁਜਿੰਦਰ ਨੂੰ ਫਰੈਂਕਫਰਟ ਦੀ ਕੀ ਕਹਿੰਦੇ ਹੁੰਦੇ ਸੁੱਖੋ ਕਿ ਮੈਂ ਮੱਥਾ ਟੇਕਣ ਆਉਣਾ, ਫਿਰ ਤੇਰਾ ਵੀਜ਼ਾ ਲੱਗੂ।
ਆਹੋ,
ਤਾਂ ਆਹ ਜਿਹੜੇ ਦੀਦੀ ਹੈਗੇ ਸੰਦੀਪ ਤੇ ਇਹਨਾਂ ਦਾ ਬੇਟਾ ਹੈਗਾ ਅਰਮਾਨ। ਅਰਮਾਨ ਹੈਲੋ ਬੋਲੋ।
ਉਹ ਵੀ ਮੇਰਾ ਹੀ ਆ ਇੱਕ ਹਿਸਾਬ ਨਾਲ,
ਉਹ ਵਰਿੰਦਰ ਦਾ ਵਾ ਛੋਟੀ ਦਾ।
ਰਹਿੰਦਾ ਮੇਰੇ ਕੋਲ ਹੀ ਆ, ਚੌਵੀ ਘੰਟੇ ਮੇਰੇ ਕੋਲ ਰਹਿੰਦਾ ਆ ਹਨਾ।
ਹਾਂ, ਜ਼ਿਆਦਾ ਦੀਦੀ ਕੋਲ ਰਹਿੰਦਾ। ਸਹੀ ਗੱਲ ਆ।
ਤੈਨੂੰ ਪਤਾ ਵੀ ਹੈਗਾ ਤੇਰੀ ਮਾਂ ਕੌਣ ਆ? ਹੈਲੋ, ਤੈਨੂੰ ਪਤਾ ਤੇਰੀ ਮਾਂ ਕੌਣ ਆ?
ਸਾਡੇ ਇੱਥੇ ਖਲੋਤੇ ਖਲੋਤੇ ਆ ਤਿੰਨ ਮਿੰਟ ਬਾਅਦ ਹੁਣ ਚੌਥਾ ਜਹਾਜ਼ ਚੜਨ ਲੱਗਾ। ਉਧਰ ਭਾਜੀ ਜਾਂਦੇ ਸਮਾਨ ਲੈ ਕੇ ਤੇ ਫੇਰ ਆ ਗਿਆ ਜੀ ਜਹਾਜ਼। ਚਲੋ ਚੱਲੀਏ ਹੁਣ, ਬਹੁਤ ਜਹਾਜ਼ ਵੇਖ ਲਏ ਹੁਣ ਅਸੀਂ।
ਓਕੇ।
ਹੁਣ ਅਸੀਂ ਪਹੁੰਚ ਗਏ ਲੰਡਨ ਸਿਟੀ ਤੇ ਇੱਥੇ ਆਪਾਂ ਹੁਣ ਥੋੜਾ ਘੁੰਮਾ ਫਿਰਾਂਗੇ। ਦੇਖੋ ਕਿੰਨੀ ਸੋਹਣੀ ਸਿਟੀ ਹੈ, ਸਾਫ ਸੁਥਰੀ ਬਿਲਕੁਲ, ਬਹੁਤ ਮਜ਼ਾ ਆ ਰਿਹਾ। ਬਾਕੀ ਅੱਗੇ ਜਾ ਕੇ ਆਨੰਦ ਨੂੰ ਉਹਨਾਂ ਨੂੰ ਲੈਣਾ ਵਾ, ਉਹ ਆਏ ਸੀ ਬਾਈ ਟ੍ਰੇਨ, ਤਾਂ ਅਸੀਂ ਆਏ ਹਾਂ ਭਾਜੀ ਉਹਨਾਂ ਦੇ ਨਾਲ। ਲੰਡਨ ਸ਼ਹਿਰ ਦੇ ਨਜ਼ਾਰੇ ਵੇਖੋ ਕਿੰਨੇ ਸੋਹਣੇ।
ਮੈਂ ਅੱਗੇ ਸੁਣਿਆ ਕਿ ਤੇਰੀ ਫੋਰਨ ਦੇ ਤੈਨੂੰ ਪਤਾ।
ਆਈਸਕ੍ਰੀਮ ਖਾਣ ਦੇ ਇੰਨੀ ਠੰਡ 'ਚ ਠੰਡ ਨੀ ਲੱਗਦੀ?
ਨਾ।
ਅਨਹਦ, ਠੰਡ ਨੀ ਲੱਗਣ ਦੀ ਤੈਨੂੰ ਆਈਸਕ੍ਰੀਮ ਖਾਣ ਦੀ? ਆਉਂਦੇ ਮਜ਼ਾ ਲੰਡਨ ਸ਼ਹਿਰ ਦੇ ਵਿੱਚ ਠੰਡੀ ਠੰਡੀ ਆਈਸਕ੍ਰੀਮ।
ਪਹਿਲਾਂ ਆਪਾਂ ਕੁਕੀ ਖਾਣੀ ਸੀ, ਉਸ ਤੋਂ ਬਾਅਦ
ਇੱਧਰ ਆ ਗਿਆ ਰਾਣੀ ਦਾ ਮਹਿਲ। ਰਾਣੀ ਦਾ ਮਹਿਲ ਹੈਗਾ ਕਿੱਥੇ ਆ?
ਹੁਣ ਅਸੀਂ ਜਾਂਦੇ ਆ
ਐਲਿਜ਼ਾਬੈਥ ਰਾਣੀ ਦੇ ਮਹਿਲ ਵਿੱਚ।
ਮਹਿਲ ਵੇਖਣ ਚੱਲੇ ਆ, ਜਿੱਥੇ ਉਹ ਰਹਿੰਦੀ ਹੁੰਦੀ ਸੀ।
ਹਾਂ, ਮੈਂ ਵੇਖਣ ਚੱਲੇ ਵਿੱਚ ਵੀ। ਹਮ
ਸਾਰੇ ਤੁਰੀ ਜਾਂਦੇ ਤੁਰੀ ਜਾਂਦੇ।
ਇੰਗਲੈਂਡ ਦੀ ਕੁਈਨ ਹੀ ਉਹ।
ਹਾਂ, ਇੰਗਲੈਂਡ ਦੀ ਕੁਈਨ ਸੀ ਨਾ।
ਹਜੇ ਵੀ ਹੈਗੀ।
ਨਹੀਂ, ਹੁਣ ਮਰ ਗਈ ਵਿਚਾਰੀ।
ਹਮ
ਸਾਰੇ ਉਹਦਾ ਮਹਿਲ ਵੇਖਣ ਜਾਂਦੇ ਆ ਤੇ ਅਸੀਂ ਵੀ ਜਾਂਦੇ ਆ। ਕੁਝ ਜਾਣੇ ਅੱਗੇ ਚਲ ਗਏ ਆ।
ਨਾਲ ਵੀ ਅੱਜ ਆਪਾਂ ਜਾਵਾਂਗੇ ਮੇਰੀ ਫੇਵਰੇਟ ਜਗ੍ਹਾ ਜੋ ਕਿ ਮੈਂ ਇੰਗਲੈਂਡ 'ਚ ਵੇਖਣ ਆਈ ਹਾਂ,
ਕਿਹੜੀ? ਬ੍ਰਿਜ।
London bridge.
ਹਾਂ, ਉੱਥੇ ਜਾਵਾਂਗੇ। ਹੁਣ ਅਸੀਂ ਤੁਰੇ ਜਾਂਦੇ ਤੁਰੇ ਜਾਂਦੇ। ਹੁਣ ਅਸੀਂ ਪਹੁੰਚ ਗਏ ਆ ਰਾਣੀ ਦੇ ਮਹਿਲ ਅੱਗੇ। ਨਾਂ ਕੀ ਰਾਣੀ ਦਾ? ਲੀਜਾ।
ਐਲਿਜ਼ਾਬੇਥ।
ਹਾਂ, ਬਾਕੀ ਸਾਰੇ ਕੁਝ ਅੱਗੇ ਨੇ, ਕੁਝ ਪਿੱਛੇ ਨੇ। ਅਸੀਂ ਦੋਵੇਂ ਭੈਣਾਂ ਇੱਧਰ ਆਉਂਦੀਆਂ ਵਾ। ਪਿੱਛੇ ਸਾਡੇ ਗੱਡੀ ਆ ਗਈ, ਤੁਹਾਨੂੰ ਪਤਾ ਹੀ ਨਹੀਂ। ਉਹਨਾਂ ਨੇ ਕੋਈ ਹਾਰਨ ਨਹੀਂ ਦਿੱਤਾ। ਇੰਡੀਆ ਹੁੰਦਾ ਤਾਂ ਤੁਹਾਨੂੰ ਹਾਰਨ ਵਜਾ ਵਜਾ ਕੇ ਉਹਨਾਂ ਨੇ ਕਹਿਣਾ ਪਿੱਛੇ ਕਰੋ। ਆਹ ਮਹਿਲ ਆ ਨਾ,
ਹਾਂ ਹਾਂ ਉਹਦਾ ਗੇਟ ਆ।
ਤੂੰ ਦੋਨੇ ਸਕਦੀ ਤੂੰ ਕਹਿੰਦਾ ਅਭੀ ਇੱਥੇ ਆ।
ਵੀਡੀਓ ਬਣਾਉਣ ਦਿੰਦੇ ਹੋਣੇ ਕਿ ਨਹੀਂ?
ਇਹਨੂੰ ਇਹਨੂੰ ਚਲਾ ਲੈਂਦੇ, ਇਹਨੂੰ ਕਰ ਲੈਂਦੇ। ਤੇ ਚੱਲ ਪਤਾ ਨਹੀਂ
ਆ ਗੇਟ ਹੈਗਾ ਵਾ, ਅੰਦਰ ਵੀ ਜਾ ਸਕਦੇ ਜਾਂਦੇ ਆਪਾਂ।
I think ਯਾ ਲਾਈਨ ਲਗਾ ਕੇ ਹੁੰਦੀ
ਹਾਂ, ਸਾਰੇ ਜਾਣਦੇ ਆ। ਹੂੰ, ਆਹ ਦੇਖੋ ਉਧਰੋਂ। ਚਲੋ ਆਇਓ ਆਇਓ ਫਿਰ, ਆਜੋ ਅਨਹਦ।
ਉਹ ਕਿੱਥੇ ਆ ਅੰਮਾ?
ਉਹ ਫੋਟੋ ਸ਼ੂਟ ਹੁੰਦੇ ਆ ਉਹਨਾਂ ਦਾ। ਆ ਰਾਣੀ ਦਾ ਮਹਿਲ ਹੈ, ਜਿੱਥੇ ਰਾਣੀ ਰਹਿੰਦੀ ਹੁੰਦੀ ਸੀਗੀ।
ਯਾ।
ਤੇ ਸਾਰੇ ਲੋਕ ਵੇਖਣ ਹੀ ਆਏ ਆ।
ਹੁਣ ਅਸੀਂ ਟਰਾਈ ਕਰਦੇ ਹਾਂ ਅੰਦਰ ਜਾਣ ਦੀ।
ਜਾਣਦੇ ਨਹੀਂ ਮੈਨੂੰ ਲੱਗਦਾ।
ਹਾਂ, ਟਿਕਟਸ ਵਗੈਰਾ ਜਿਹੜੀਆਂ ਮਤਲਬ ਕਿ ਲੈ ਕੇ ਜਾ ਸਕਦੇ ਹਾਂ I think.
ਹਾਂ
ਤੋਂ ਟਰਾਈ ਕਰਦੇ ਹਾਂ।
ਹਾਂ, ਇੱਧਰ ਸਾਈਡ ਤੇ ਕਰ ਲਓ ਆਨੰਦ।
ਮੰਮਾ, ਫੋਨ ਦੇ ਉਦੋਂ ਮੈਨੂੰ।
ਆਉਣਾ ਨਹੀਂ ਇੱਧਰ।
ਸੋ ਹੁਣ ਅਸੀਂ ਪਹੁੰਚ ਗਏ ਹਾਂ ਬਕਿੰਘਮ ਪੈਲੇਸ, ਐਲਿਜ਼ਾਬੇਥ ਰਾਣੀ ਦਾ ਮਹਿਲ।
ਜਿਹੜਾ ਮਹਾਰਾ ਰਾਣੀ ਦਾ ਮਹਿਲ ਜਿਹੜਾ, ਉੱਥੇ ਪਹੁੰਚ ਗਏ।
ਇੱਥੇ ਰਾਣੀ ਰਹਿੰਦੀ ਆ, ਅਜੇ ਵੀ ਉਹਨਾਂ ਦਾ ਪਰਿਵਾਰ ਰਹਿੰਦਾ ਵਾ। ਉਹਨਾਂ ਨੂੰ ਐਕਚੁਅਲੀ ਮਿਲ ਕੇ ਜਾਣਾ ਸੀ ਉਹਨਾਂ ਨੂੰ।
ਜਿਹੜੀ ਵੀ ਕੋਈ ਮੀਟਿੰਗ ਹੁੰਦੀ ਆ, ਇੱਥੇ ਹੁੰਦੀ ਆ।
ਉਹਨਾਂ ਮੀਟਿੰਗ ਫਿਕਸ ਸੀ, ਬਟ ਹੁਣ ਸਾਡੇ ਕੋਲ ਟਾਈਮ ਬਹੁਤ ਤੰਗ ਕਰਨ ਦਿਆ।
ਐਕਚੁਅਲੀ ਸਾਡੀ ਉਹਨਾਂ ਨਾਲ ਮੀਟਿੰਗ ਫਿਕਸ ਸੀਗੀ, ਪਰ ਮੇਰਾ ਬੇਟਾ ਜਿਹੜਾ ਵਾ, ਮੇਰਾ ਬੇਟਾ ਕਹਿੰਦਾ ਵਾ ਕਿ ਮੈਂ ਤੰਗ ਕਰਨ ਦਿਆ, ਕਹਿੰਦਾ ਮੈਂ ਨਹੀਂ ਮਿਲਣਾ ਹੈਗਾ, ਕਿਉਂਕਿ ਇਹ ਖੁਦ ਨੂੰ ਪ੍ਰਿੰਸ ਸਮਝਦਾ ਵਾ, ਇਸ ਕਰਕੇ ਚਾਹੁੰਦਾ ਨਹੀਂ ਮਿਲਣਾ।
ਇਹ ਬਹੁਤ ਤੰਗ ਕਰ ਰਿਹਾ ਹੈ, ਇਸ ਕਰਕੇ ਅਸੀਂ ਮਿਲਣ ਨਹੀਂ ਜਾ ਰਹੇ।
ਨਹੀਂ, ਉਹ ਕਹਿੰਦੇ ਸੀ ਲੇਟ ਮਿਲਣਾ, ਤੁਸੀਂ ਕਿਹਾ ਸਾਡੇ ਕੋਲ ਟਾਈਮ ਨਹੀਂ ਹੈ।
ਨਹੀਂ ਨਹੀਂ।
ਇਹ ਆ ਮਹਾਰਾਣੀ ਦਾ ਮਹਿਲ, ਜਿੱਥੇ ਉਹ ਰਹਿੰਦੀ, ਸਾਰੀ ਜ਼ਿੰਦਗੀ ਉਹਨੇ ਕੱਟੀ ਇੱਥੇ। ਇੱਧਰ ਹੁਣ ਇਹ ਫੋਟੋ ਸ਼ੂਟ ਕਰ ਰਹੇ ਆ ਸਾਰੇ ਜਾਣੇ। ਇਹ ਗੇਟ ਹੈਗਾ। ਇੱਥੇ ਜਹਾਜ਼ ਪੰਜ ਪੰਜ ਮਿੰਟ ਬਾਅਦ ਇੱਥੋਂ ਦੀ ਲੰਘਣਦੇ ਆ। ਹੁਣ ਅਸੀਂ ਚੱਲੇ ਵਾਪਸ, ਲੰਡਨ ਆਈ ਚੱਲੇ ਹੁਣ ਆਪਾਂ। ਹੁਣ ਬਾਹਰ ਚੱਲਦੇ ਆ ਵਾਪਸ।
ਵਾਪਸ ਨਹੀਂ ਚੱਲੇ, ਲੰਡਨ ਆਈ ਚੱਲੇ ਆ।
ਹਾਂ ਹਾਂ ਆਹੋ, ਉੱਥੇ ਹੀ ਚੱਲੇ ਆ, ਇੱਥੋਂ ਤਾਂ ਵਾਪਸ ਚੱਲੇ ਨਾ ਮਹਿਲ ਚੋਂ, ਰਾਣੀ ਦੇ ਮਹਿਲਾਂ ਚ ਦੂਰ ਚੱਲੇ ਅਸੀਂ।
ਹੁਣ ਅਸੀਂ ਤੁਹਾਨੂੰ ਮਿਲਦੇ ਹਾਂ ਜਾ ਕੇ ਲੰਡਨ ਬ੍ਰਿਜ ਤੇ।
ਇੱਕ ਬੱਚੇ ਬੜੇ ਤੰਗ ਕਰਨ ਦੇ ਆਪਣੇ ਤੇ। ਮੈਂ ਬੱਚੇ ਬੜੇ ਤੰਗ ਕਰਨ ਦੇ
ਹਾਂ, ਬੱਚਿਆਂ ਨੂੰ ਸਹੀ ਗੱਲ ਬਹੁਤ ਔਖਾ ਕਿਤੇ ਜਾਣਾ ਆਉਣਾ।
ਆ।
ਬੱਚੇ ਦੇ ਘਰ ਛੱਡ ਕੇ ਆਉਣੇ ਚਾਹੀਦੇ।
ਆ ਤੁਹਾਡਾ ਟਿੱਡੂ ਜਿਹਾ ਨੀ ਮਾਣ ਤੇ ਅਵਲ ਕਿੱਦਾਂ
ਇੱਧਰ ਨੂੰ ਜਾਣਾ? ਹਾਂ, ਇੱਧਰ ਨੂੰ ਜਾਣਾ ਤੁਸੀਂ, ਇੱਧਰ ਨੂੰ
ਆ ਤੇ ਬਾਹਰ ਵੀ ਨੀ ਨਾ ਟਿਕਦੇ ਦੋਵੇਂ ਜਾਣੇ। ਬਾਹਰ ਵੀ ਟਿਕ ਜਾ ਕਰੋ ਕਿਤੇ, ਸਾਹ ਲੈ ਲਿਆ ਕਰੋ। ਕਿੰਨੀ ਸੋਹਣੀ ਜਗ੍ਹਾ ਵਰਿੰਦਰ।
ਲੰਡਨ ਆਈ ਬਹੁਤ ਲਾਗੇ ਹੈਗਾ ਵਾ।
ਹੋਰ ਤਾਂ ਐਂ ਤਾਂ ਨਹਿਰ ਦੇ ਕਿਨਾਰੇ ਹਨਾ।
ਕਿੱਥੇ ਨਹਿਰ ਤੇ?
ਆਹ ਨਹਿਰ ਜੀ ਲੱਗਣ ਦੀ, ਉਹ ਕੀ ਪਾਣੀ ਆ?
ਹਾਂ, ਥੇਮਸ ਲੈ।
ਕੀ ਆ?
ਇਹ ਸਾਡੇ ਘਰ ਨੂੰ ਜਾਂਦੀ ਜਰਮਨ, ਮੇਰੇ ਘਰ ਦੇ ਲਾਗੇ ਜਾਂਦੀ ਉਹਦੀ ਨਦੀ।
ਤੇ ਤੂੰ ਇੰਜ ਕਰ, ਵਿੱਚ ਤੈਰ ਤੇ ਸਿੱਧੀ ਘਰ ਪਹੁੰਚ ਜਾ ਵਿਕਰਮ ਕੋਲ।
ਮੇਰਾ ਇਦਾਂ ਹੀ ਇਰਾਦਾ ਮੈਂ ਇੱਥੋਂ ਤੈਰਦੀ ਤੈਰਦੀ ਜਾਵਾਂ ਆਪਣੇ ਘਰ।
ਉਹ ਵੇਟ ਕਰਨ ਦਿਆ ਹੋਣਾ ਤੇ ਸਿੱਧੇ ਪਹੁੰਚੋ ਉੱਥੇ।
ਉਹ ਕਿੰਨੀ ਸੋਹਣੀ ਚੀਜ਼ ਤੁਰੀ ਜਾਂਦੀ।
ਹਾਂ, ਕਿੰਨੀ ਸੋਹਣੀ ਜਗ੍ਹਾ ਹੈ ਨਾ।
ਉਹ ਪੁੱਲ ਦੀ ਬਣਾਈ ਉੱਥੇ।
ਆਹ ਪੁਲ ਤੇ ਜਾਣਾ ਆਪਾਂ?
ਨਹੀਂ,
ਮੈਂ ਸੋਚਿਆ ਆਹ ਪੁਲ ਤੇ ਜਾਣਾ।
ਇਹ ਨਾਰਮਲ ਪੁੱਲ ਆ, ਪਰ ਆਪਾਂ ਜਾਣਾ ਲੰਡਨ ਬ੍ਰਿਜ ਤੇ ਲੰਡਨ ਆਈ,
ਮੈਂ ਤਾਂ ਆਪਣੀ ਨਹਿਰ ਵਾਲਾ ਪੁਲ ਲੱਗਣ ਦਿਆ। ਹਾਂ
ਜਿਹੜਾ ਹਰਜੀਤ ਹਰਮਨ ਦਾ ਗਾਣਾ ਨਾ, ਲੰਡਨ ਆਈ ਤੇ ਭਾਵੇਂ ਸਾਰਾ ਲੰਡਨ ਦਿਖਦਾ ਹੁੰਦਾ।
ਠੀਕ ਆ, ਉੱਥੇ ਜਾਣਾ ਸੀ ਹੁਣ।
ਹਾਂਜੀ,
ਮ- ਉੱਥੇ ਮਹਾਰਾਣੀ ਕੋਲ ਗਏ ਚਾਹ ਚੂਹ ਪੀਣ, ਉਹਨੇ ਚਾਹ ਵੀ ਨਹੀਂ ਪੀਤੀ। ਠੰਡ ਬੜੀ ਠੰਡ ਬੜੀ ਲੱਗਣ ਦੀ, ਮੈਂ ਚਾਹ ਚੂਹ ਪੁੱਛੂਗੀ।
ਉਹਨੇ ਪਾਣੀ ਪਿਆ ਕੇ ਕੱਢਣ ਦੀ ਕੀਤੀ।
ਖਾਲੜ ਵੇਖ ਵਰਿੰਦਰ, ਕਿੰਨੀ ਵੱਡੀ ਖਾਲੜ, ਕਬੂਤਰ।
ਹੁਣ ਤੂੰ ਫੋਨ ਬੰਦ ਕਰ, ਤੁਰ ਸਿੱਧਾ ਸਿੱਧਾ ਤੁਰ, ਹੁਣ ਫੋਨ ਬੰਦ ਕਰ।
ਮਮਾ, ਕੀ ਆ?
ਕਬੂਤਰ, ਕਬੂਤਰ ਆ। ਅਸੀਂ ਉਹ ਉੱਥੇ ਜਾਣਾ ਹੁਣ ਲੰਡਨ ਆਈ। ਇੱਥੋਂ ਦਿਖਾਉਂਦੇ ਆ, ਇੱਥੋਂ ਤੁਰਦੇ ਜਾਵਾਂਗੇ। ਵਰਿੰਦਰ ਕਹਿੰਦੀ ਆ ਨਹਿਰ ਮੇਰੇ ਘਰ ਨੂੰ ਜਾਂਦੀ, ਮੈਂ ਕਿਹਾ ਛਾਲ ਮਾਰ ਪਹੁੰਚ ਜਾ।
ਭੱਜ ਗਿਆ।
ਆ ਉੱਥੇ ਆਪਾਂ ਪਹੁੰਚਣਾ ਹੁਣ, ਸਾਰੇ ਫੋਟੋ ਸ਼ੂਟ ਇੱਥੇ ਕਰਾਉਣ ਦਾ ਪਏ।
ਆ ਜਾ, ਆ ਜਾ। It's just like birds are not a scary thing.
ਵੇਖਾਂਗੇ ਇੱਥੇ। ਬਸ ਤੁਰੇ ਜਾਓ, ਤੁਰੇ ਜਾਓ ਤੇ ਲੰਡਨ ਵੇਖੀ ਜਾਓ। ਘੁੰਮਣ ਵਾਲੀਆਂ ਤਾਂ ਬਹੁਤ ਜਗ੍ਹਾ ਵਾ, ਪਰ ਅਨਹਦ ਕਿੱਦਾਂ ਥੱਕ
ਉਹ ਕਹਿੰਦੀ ਬਿਗ ਬੈਨ ਦੀ ਸਾਰਾ ਲੰਡਨ ਠੁਮਕਦਾ।
ਪੈਨ ਦੀ ਸਾਰਾ ਲੰਡਨ। ਅਸੀਂ ਬਿਗ ਬੈਨ ਤੇ ਪਹੁੰਚ ਗਏ ਹੁਣ।